ਲੋ ਜੀ ਦੋਸਤੋ, ਅੱਜ ਬਣਾਉਣ ਲੱਗੇ ਆਪਾਂ ਮੇਥੀ ਵਾਲੇ ਪਰੌਂਠੇ। ਪਹਿਲਾਂ ਮੇਥੀ ਲਿਆਂਦੀ ਹੈ ਤੋੜ ਕੇ ਬਾਹਰੋਂ, ਤੇ ਇਹ ਚੈੱਕ ਕਰ ਸਕਦੇ ਆ ਮੇਥੀ ਤੁਸੀਂ ਦੇਖੋ, ਨਾਲ ਹਰੀ ਮਿਰਚ। ਤੇ ਆਹ ਮੇਥੀ ਨੂੰ ਗ੍ਰਾਈਂਡ ਕਰ ਲਿਆ। ਤੇ ਅੱਜ ਬੜਾ ਦਿਲ ਕਰਦਾ ਪਿਆ ਮੇਥੀ ਦੇ ਪਰੌਂਠੇ ਖਾਣ ਨੂੰ। ਤੇ ਹੁਣ ਇਹਨੂੰ ਬਰੀਕ ਬਰੀਕ ਕੱਟ ਕੇ ਤੇ ਇਹਨੂੰ ਵਿੱਚ ਕਰਕੇ ਗ੍ਰਾਈਂਡ, ਉਸ ਤੋਂ ਬਾਅਦ ਬਣਾਵਾਂਗੇ ਅਸੀਂ ਪਰੌਂਠੇ। ਤੁਹਾਨੂੰ ਦਿਖਾਵਾਂਗੇ ਇਹ ਪਿੰਡਾਂ ਦੇ ਕੀ ਨਜ਼ਾਰੇ ਆ। ਚੈੱਕ ਕਰੋ ਜੀ ਹਰੀਆਂ ਸਬਜ਼ੀਆਂ ਦੇ। ਦੇਖੋ, ਮੇਥੀ ਵੇਖ ਸਕਦੇ ਤੁਸੀਂ, ਦੇਖੋ ਜਮਾਂ ਫਰੈਸ਼। ਤੇ ਹੁਣੇ ਹੀ ਅਸੀਂ ਲਿਆਂਦੀ ਬਾਹਰੋਂ ਤੋੜ ਕੇ। ਨਾਲ ਹਰੀਆਂ ਮਿਰਚਾਂ ਪਾਵਾਂਗੇ। ਦੇਖੋ। ਲੋ ਜੀ, ਮੇਥੀ ਰੋਟੀ ਹੋ ਗਈ ਤਿਆਰ। ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ, ਦੇਖੋ, ਦੇਖੋ ਜੀ। ਦੇਖੋ। ਜਿੱਦਾਂ ਮੱਕੀ ਦੀ ਰੋਟੀ ਪਕਾਈ ਦੀ, ਉਦਾਂ ਹੀ ਸੇਮ ਇਹ ਮੇਥੀ ਰੋਟੀ ਪੱਕਦੀ ਆ। ਲਓ। ਆਹ ਦੇਖੋ। ਤੁਹਾਨੂੰ ਖਾ ਕੇ ਦੱਸਾਂਗੇ ਬਾਅਦ ਚੋਂ ਕਿ ਕੀ ਸਵਾਦ ਹੈ ਇਹਦਾ। ਲਓ, ਇਹ ਡੈਡੀ। ਆਹ ਦੇਖੋ, ਫਿਰ ਇਦਾਂ ਇਹਨੂੰ ਗੋਲ ਕਰਨਾ ਪੈਂਦਾ ਏ। ਦੇਖੋ। ਲੋ ਜੀ, ਪਰੌਂਠੇ ਸਾਡੇ ਹੋ ਗਏ ਤਿਆਰ। ਤਾਂ ਤੁਹਾਨੂੰ ਖਾ ਕੇ ਦੱਸਾਂਗੇ ਕਿ ਕੀ ਟੇਸਟ ਹੈ ਇਹਦਾ। ਬਹੁਤ ਸਵਾਦ ਬਣਾਏ ਆ ਮੰਮੀ ਨੇ ਪਰੌਂਠੇ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਅਗਲੀ ਵੀਡੀਓ ਲੈ ਕੇ ਜਲਦ ਆਵਾਂਗੇ। ਸਤਿ ਸ੍ਰੀ ਅਕਾਲ।